ਅੱਜ ਤੋਂ 10-20 ਸਾਲ ਪਹਿਲਾਂ 2.5 ਰੁਪਏ ਆੜ੍ਹਤੀ ਸੀ ਤੇ ਅੱਜ 2 ਰੁਪਏ ਹੋ ਗਈ ਹੈ। ਤੇ 2 ਰੁਪਏ ਦੇ ਵਿੱਚੋਂ ਇੱਕ ਵੱਡੀ ਸਾਜ਼ਿਸ਼ ਚੱਲਣ ਡਈ ਆ ਕਿ ਆੜ੍ਹਤੀਆਂ ਨੂੰ ਭਜਾ ਲਓ, ਜਿਹੜੀ ਆੜ੍ਹਤੀਆ ਤੁਹਾਡਾ ਮੇਰਾ ਮਾਲ ਖਰੀਦਦਾ, ਉਹਨੂੰ ਮੈਦਾਨ ਚੋਂ ਭਜਾ ਲਓ, ਸ਼ੈਲਰਾਂ ਮਾਲਕਾਂ ਨੂੰ ਮੈਦਾਨ ਚੋਂ ਭਜਾ ਦਿਓ, ਤੇ ਫੇਰ ਖਰੀਦ ਤੁਹਾਡੀ ਉਹ ਸੈਲੋ ਵਾਲੇ ਕਰਨਗੇ ਜਿਹੜੇ ਚਾਰ ਘਰਾਣੇ ਬੈਠੇ ਆ, ਜਿਹੜੇ ਸੈਲੋਆਂ ਵਾਸਤੇ। ਦਿਮਾਗ ਨਾਲ ਸੋਚਿਓ, ਉੱਥੇ ਪਿੰਡਾਂ 'ਚ ਅਸੀਂ ਇਹ ਗੱਲ ਕਰ ਲੈਂਦੇ ਆ ਕਿ ਅੱਜ ਰਾਜੂ ਹੋਣਾਂ ਦਾ ਜਥਾ ਚੱਲਿਆ, ਆਪੇ ਜੋ ਕਰਨਗੇ ਦੇਖੀ ਜਾਊਗੀ। ਭਰਾ, ਹਰ ਘਰ 'ਚ ਤੁਸੀਂ ਫਸਲ ਬੀਜੀ ਹੈ, ਹਰ ਬੰਦੇ ਨੇ। ਅਸੀਂ ਸਾਰੇ ਜ਼ਿਮੀਂਦਾਰ ਨਾਲ ਸੰਬੰਧ ਆ, ਮਜ਼ਦੂਰਾਂ ਨਾਲ ਸੰਬੰਧ ਆ, ਸਾਡੇ ਨਾਲ ਮਜ਼ਦੂਰ ਸਾਥੀ ਆਏ ਆ, ਮੇਰਾ ਸਿਰ ਝੁਕਦਾ। ਹਰ ਮਜ਼ਦੂਰ ਦੀ ਲੜਾਈ, ਹਰ ਖੇਤ ਦੇ ਮਜ਼ਦੂਰ ਦੀ ਲੜਾਈ, ਹਰ ਖੇਤ ਮਾਲਕ ਦੀ, ਹਰ ਛੋਟੇ ਵਪਾਰੀ ਦੀ ਲੜਾਈ ਸਾਡੀ ਜਥੇਬੰਦੀ ਲੜੂਗੀ। ਮੈਂ ਇਹ ਵਾਅਦੇ ਨਾਲ ਕਹਿਣਾ ਕਿ ਜੇ ਕਿਤੇ ਅੱਧੀ ਰਾਤ ਰਾਜੂ ਨੂੰ ਫੋਨ ਕਰਕੇ ਬੁਲਾ ਲਿਓ, ਜੇ ਮੈਂ ਨਾ ਆਵਾਂ ਤੇ ਇਹ ਕਚਹਿਰੀ 'ਚ ਖੜਾ ਕਰ ਲਿਓ ਵੀ ਤੂੰ ਫਲਾਣੇ ਜਗ੍ਹਾ ਨਹੀਂ ਆਇਆ। ਭਾਵੇਂ ਉਹ ਕੋਈ ਵੀ ਮੁੱਦਾ ਹੋਵੇ, ਪਰ ਸਾਨੂੰ ਤੁਹਾਡਾ ਸਾਥ ਚਾਹੀਦਾ ਭਰਾਓ, ਬਿਨਾਂ ਸਾਥ ਤੋਂ ਇਕੱਲਾ ਕੋਈ ਨਹੀਂ ਹੈ। ਅੱਜ ਤੁਸੀਂ ਹਜ਼ਾਰਾਂ ਬੰਦੇ ਆਏ ਹੋ, ਮੇਰੀ ਜ਼ਿੰਮੇਵਾਰੀ ਆ, ਧੌਣ ਤੇ ਗੋਡਾ ਰੱਖ ਕੇ ਕਰਾਊਂਗਾ ਕੰਮ। ਮੈਨੂੰ ਕਰਾਉਣੇ ਆਉਂਦੇ ਭਰਾਓ, ਵੱਡੇ ਵੱਡੇ ਕੰਮ ਜਿਹੜੇ ਕੀਤੇ ਆ ਤੇ ਕਰਵਾਏ ਆ, ਸਰਕਾਰਾਂ ਕੋਲ ਕਰਾਏ ਆ ਤੇ ਮਿੱਲ ਮਾਲਕਾਂ ਵੀ ਕਰਾਏ ਆ। ਐਡੀ ਘਬਰਾਉਣ ਦੀ ਲੋੜ ਨਹੀਂ ਗੀ। ਕਦੇ ਪਹਿਲੀ ਵਾਰੀ ਨਹੀਂ ਖੇਡਣਾ ਆਪਾਂ, 5-10 ਸਾਲ ਦੇ ਖੇਡਦੇ ਆ। ਕਿਸੇ ਗੱਲੋਂ ਡਰਨਾ ਨਹੀਂ ਆ, ਤਗੜੇ ਹੋ ਜਾਓ। ਜਿੰਨੇ ਅੱਜ ਆਏ ਹੋ, ਅਗਲੀ ਵਾਰੀ ਇਹ ਤੋਂ ਡਬਲ ਆਓ। ਵੇਖਿਓ ਫਿਰ ਆਪਣੇ ਪ੍ਰਧਾਨ ਦੇ ਜ਼ੋਰ ਕਿ ਲਿਫ ਯੂ ਸਰਕਾਰ ਦੀ ਇਸ ਕਚਹਿਰੀ ਚ ਹੋਊਗੀ। ਜੇ ਰਾਜੂ ਕੱਲਾ ਅੰਦਰ ਜਾ ਕੇ ਕਿਸੇ ਨਾਲ ਗੱਲ ਕਰੂਗਾ ਤੇ ਫਿਰ ਮੈਂ ਤੁਹਾਡਾ ਦੇਣਦਾਰ ਹੋਊਂਗਾ। ਇਹੋ ਜਿਹੀ ਕੋਈ ਗੱਲ ਨਹੀਂ, ਨਾ ਕਦੀ ਮਨ ਚ ਆਇਆ ਕਿ ਮੈਂ ਆਪਣੀ ਕੋਈ ਸ਼ੋਹਰਤ ਬਣਾ ਲਾਂ ਜਾਂ ਮੈਂ ਆਪਣੀ ਵਾਕਫੀ ਬਣਾ ਲਾਂ, ਤੇ ਨਾ ਮਹਾਰਾਜ ਕਦੀ ਆਉਣ ਦੇਵੇ ਕਿ ਮੈਂ ਹੀ ਸਾਰਾ ਕੁਛ ਆ। ਇਹ ਜਿੰਨੇ ਵੀਰ ਆ, ਇਹ ਹੈਗੇ ਆ ਤੇ ਮੈਂ ਹੈਗਾ, ਨਹੀਂ ਤੇ ਮੈਂ ਕੁਛ ਨਹੀਂ ਆ। ਇਹ ਕਰਕੇ ਸਾਥੀਓ, ਤੁਸੀਂ ਇੱਥੇ ਬੈਠੇ ਹੀ ਹੋ, ਤੁਹਾਡੇ ਸਾਰਿਆਂ ਦੇ ਮੇਰੇ ਚਰਨਾਂ, ਤੁਹਾਡੇ ਚਰਨਾਂ 'ਚ ਮੇਰਾ ਸਿਰ ਝੁਕਦਾ। ਮੈਂ ਦਿਲੋਂ ਅਰਦਾਸ ਕਰਦਾ ਆਪਣੀ ਜਥੇਬੰਦੀ ਦੀ ਕਿ ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਪੂਰੇ ਪੰਜਾਬ 'ਚ ਖਿੱਲਰੇ, ਪੂਰੇ ਪੰਜਾਬ 'ਚ ਤੁਹਾਡੀ ਜਥੇਬੰਦੀ ਦੀ ਗੱਲ ਚੱਲੇ ਤੇ ਅਸੀਂ ਇਹ ਤੁਹਾਡੀ ਜਥੇਬੰਦੀ ਰਾਹੀਂ ਆਪਣੇ ਮਸਲੇ ਹੱਲ ਕਰਾਈਏ। ਮੇਰੇ ਦਿਲ 'ਚ ਉਹ ਗੱਲਾਂ, ਮੈਨੂੰ ਕੋਈ ਵੀਰ ਭਾਵੇਂ ਉਹ ਕਪੂਰਥਲੇ ਦਾ, ਭਾਵੇਂ ਕੋਈ ਲੁਧਿਆਣੇ ਦਾ ਆਵਾਜ਼ ਮਾਰ ਲੇ ਕਿ ਰਾਜੂ ਤੂੰ ਫਲਾਣੇ ਥਾਂ ਆਇਆ ਯਾਰ, ਤੇ ਮੈਂ ਕਦੀ ਨਾਂਹ ਨਹੀਂ ਕੀਤੀ, ਕਦੀ ਆਪਣਾ ਕੰਮ ਨਹੀਂ ਵੇਖਿਆ। ਮੈਂ ਲੁਧਿਆਣੇ ਤੱਕ ਵੀ ਇਕੱਲਾ ਹੀ ਚੱਲ ਜਾਨਾ ਆਪਣੇ ਪੰਜ ਸੱਤ ਬੰਦੇ ਲੈ ਕੇ। ਮੈਨੂੰ ਇਹ ਹੁੰਦਾ ਕਿ ਕੋਈ ਵੀਰ ਸਾਡੇ ਨਾਲ ਹੋਰ ਜੁੜੇ, ਵੱਧ ਤੋਂ ਵੱਧ ਸੰਗਤ ਜੁੜੇ, ਤਗੜੇ ਇਕੱਠ ਹੋਣ। ਅਸੀਂ ਸਰਕਾਰੀ ਸੇਫ ਨਹੀਂ ਆ, ਕੋਈ ਕਲਾਕਾਰ ਸੇਫ ਨਹੀਂ ਆ, ਕੋਈ ਵੱਡਾ ਜਿਹੜਾ ਇੰਡਸਟਰੀ ਵਾਲਾ ਉਹ ਸੇਫ ਨਹੀਂ ਗਾ। ਹਰ ਵਪਾਰੀ ਨੂੰ, ਹਰ ਕਲਾਕਾਰ ਨੂੰ ਧਮਕੀਆਂ ਵੱਜਣ ਡਈਆਂ ਕਿ ਜੇ ਤੂੰ ਸਾਨੂੰ ਇੰਨੇ ਪੈਸੇ ਨਾ ਦਿੱਤੇ ਤੇ ਤੈਨੂੰ ਗੋਲੀ ਮਾਰ ਦਾਂਗੇ। ਇਹ ਨਸ਼ੇ ਦੇ ਪੈਸੇ ਜਾਣ ਡੇ। ਵੱਡਾ ਰੇਤ ਦਾ ਗਰੋਹ ਚੱਲਣ ਡਿਆ ਤੁਹਾਡੇ ਇੱਥੇ। ਤੇ ਉਹ ਕੀ ਹੋਣ ਡਿਆ, ਜਿੰਨੇ ਰੇਤ ਦੇ ਪੈਸੇ ਇਕੱਠੇ ਕਰਕੇ ਤੁਹਾਡੇ ਇਲਾਕੇ ਦਾ ਮੰਤਰੀ ਕਟਾਰੂਚੱਕ ਟੈਚੀ ਚੁੱਕ ਚੁੱਕ ਕੇ ਸੀਐਮ ਨੂੰ ਦੇਣ ਡਿਆ ਜੀ। ਉਹਨੂੰ ਸਿਰਫ ਉਗਰਾਹੀ ਕਰਨ ਵਾਸਤੇ। ਆਪਣੀ ਜ਼ਮੀਨ ਦੀ ਰਾਖੀ ਤੇ ਆਪਣੀਆਂ ਫਸਲਾਂ ਦੀ ਰਾਖੀ ਤੁਹਾਨੂੰ ਆਪ ਕਰਨੀ ਪੈਣੀ ਆ। ਇਕੱਠੇ ਹੋ ਕੇ, ਇੱਕ ਮੁੱਠ ਹੋ ਕੇ। ਤੇ ਪਿੰਡਾਂ 'ਚ ਧੜੇਬਾਜ਼ੀਆਂ ਛੱਡ ਦਿਓ ਕਿ ਮੈਂ ਉਹ ਜਥੇਬੰਦੀ ਦਾ, ਮੈਂ ਉਹ ਕਾਂਗਰਸੀ ਹੋ ਗਿਆ, ਮੈਂ ਅਕਾਲੀ ਹੋ ਗਿਆ, ਮੈਂ ਆਮ ਪਾਰਟੀ 'ਚ ਆ। ਉਹ ਭਰਾਓ, ਪਾਰਟੀਆਂ ਕਾਹਦੀਆਂ? ਜੇ ਤੁਹਾਡੀ ਰੋਟੀ ਨਹੀਂ ਖਾਣ ਨੂੰ, ਤੇ ਪਾਰਟੀ ਕਾਹਦੀ ਆ? ਪਾਰਟੀਆਂ ਫੇਰ ਆ ਜੇ ਤੁਹਾਡੀ ਜੇਬ 'ਚ ਕੁਛ ਹੈਗਾ ਤੇ। ਜੇ ਤੁਹਾਡੀ ਜੇਬ 'ਚ ਕੁਛ ਨਹੀਂ ਆ ਤੇ ਫਿਰ ਕੋਈ ਪਾਰਟੀ ਨਹੀਂ। ਉਹ ਕੋਈ ਨਹੀਂ ਆ ਪੁੱਛਦਾ ਕਿਸੇ ਨੂੰ। ਜਦੋਂ ਤੁਹਾਡੇ ਘਰ ਰੋਟੀ ਨਾ ਹੋਵੇ, ਤੁਹਾਨੂੰ ਕੋਈ ਨਹੀਂ ਜੇ ਪੁੱਛਦਾ। ਮਾਫ ਕਰਨਾ, ਮੈਂ ਸਮਾਂ ਥੋੜਾ ਵੱਧ ਲੈ ਗਿਆ, ਪਰ ਅੱਜ ਮੇਰਾ ਜੀ ਕੀਤਾ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨ ਨੂੰ ਕਿ ਬਾਜੋ ਭਰਾਓ, ਅਸੀਂ ਕਹਿਣਾ 2039 ਚ ਤੁਹਾਡਾ ਥੱਲੇ ਵਾਲਾ ਪਾਣੀ ਮੁੱਕਣ ਵਾਲਾ ਜੀ। ਪਾਣੀ ਕੈਂਸਰ ਹੋ ਗਿਆ ਪੰਜਾਬ ਦਾ, ਪਤਾ ਕਿਸੇ ਨੂੰ? ਮੈਂ ਪਾਣੀ ਦੇ ਮਾਹਿਰਾਂ ਨਾਲ ਕਈ ਵਾਰ ਬਹਿ ਕੇ ਆਇਆ, ਕਿਉਂਕਿ ਮੈਂ ਸੰਯੁਕਤ ਮੋਰਚੇ ਦਾ ਮੈਂਬਰ ਵੀ ਹਾਂ, ਬਹੁਤ ਵੱਡੀਆਂ ਵੱਡੀਆਂ ਮੀਟਿੰਗਾਂ ਵੀ ਦੇਖੀਆਂ। 2039 ਚ ਤੁਹਾਡੇ ਪੰਜਾਬ ਦਾ ਪਾਣੀ ਪੀਣ ਜੋਗਾ ਨਹੀਂ ਜੇ ਰਹਿਣਾ ਤੇ ਨਾ ਤੁਹਾਡੀਆਂ ਪੈਲੀਆਂ ਨੂੰ, ਫਸਲਾਂ ਨੂੰ ਪਾਣੀ ਲਾਉਣ ਜੋਗਾ ਰਹਿਣਾ ਜੇ। ਸਾਥੀਓ, ਥੋੜਾ ਜਿਹਾ ਧਿਆਨ ਦਿਓ ਇਹ ਗੱਲ ਦਾ। ਨਵੰਬਰ ਦੇ ਵਿੱਚ ਪਾਣੀ ਦੀ ਲੜਾਈ ਲੜਨ ਵਾਸਤੇ ਜਾ ਰਹੇ ਆ ਚੰਡੀਗੜ੍ਹ। ਸਾਲ ਲੱਗ ਜੇ, 2 ਸਾਲ ਲੱਗ ਜੇ, ਸਾਥੀਆਂ ਨੂੰ।
ਵੇਖੋ, ਜਿਹੜੇ ਸਾਡੇ ਅੱਜ ਦੇ ਇਸ਼ੂ ਸੀ, ਉਹਨਾਂ ਇਸ਼ੂਆਂ ਦੇ ਉੱਤੇ ਅੱਜ ਵੱਡਾ ਧਰਨਾ ਲੱਗਾ ਸੀ ਤੇ ਸਾਰੇ ਵੀਰਾਂ ਨੇ, ਜਿੰਨੇ ਸਾਡੇ ਮਾਝੇ ਜਥੇਬੰਦੀ ਨਾਲ ਸਾਰੇ ਵੀਰ ਪਹੁੰਚੇ ਆ, ਉਹਨਾਂ ਵੀਰਾਂ ਦਾ ਵੀ ਧੰਨਵਾਦ ਆ। ਸਾਰੇ ਜਿਹੜੇ ਲੋਕਲ ਸਾਡੇ ਸੜਕਾਂ ਤੇ ਜਿਹੜੇ ਸਫ਼ਰ ਕਰਦੇ, ਉਹਨਾਂ ਨੇ ਵੀ ਕੋਆਪਰੇਟ ਕੀਤਾ। ਜਿਹੜੇ ਸਾਡੇ ਇੱਥੇ ਦੇ ਪ੍ਰਸ਼ਾਸਨ ਆ, ਉਹਨਾਂ ਨੇ ਵੱਡੀ ਪੱਧਰ ਤੇ ਸਾਡੇ ਨਾਲ ਕੋਆਪਰੇਟ ਕੀਤਾ, ਭਾਵੇਂ ਉਹ ਪੁਲਿਸ ਆ, ਭਾਵੇਂ ਡੀਸੀ ਸਾਹਿਬ ਦੇ ਦਫ਼ਤਰੋਂ ਹੀ, ਸਾਰਿਆਂ ਨੇ ਕੋਆਪਰੇਟ ਕੀਤਾ ਵਾ ਤੇ ਸਾਡੀਆਂ ਜਿਹੜੀਆਂ ਮੰਗਾਂ ਉਹਨਾਂ ਤੇ ਗੌਰ ਫਰਮਾਇਆ। ਉਹਨਾਂ ਨੇ ਕਿਹਾ ਵੀ ਵੀਰਵਾਰ ਨੂੰ ਤੁਹਾਨੂੰ 2:30 ਵਜੇ ਜਿਹੜਾ ਵਾ ਖੇਤੀਬਾੜੀ ਮੰਤਰੀ ਤੇ ਨਾਲ ਉਹਨਾਂ ਦੇ ਅਫਸਰ ਸਾਰੇ ਤੁਹਾਡੇ ਨਾਲ ਗੱਲ ਕਰਨਗੇ ਤੇ ਸਾਡੀਆਂ ਮੰਗਾਂ ਤੇ ਗੌਰ ਕੀਤਾ ਜਾਊਗਾ। ਜੇ ਸਾਡੀਆਂ ਮੰਗਾਂ ਮੰਨੀਆਂ ਗਈਆਂ ਤੇ ਵੇਖੋ welcome ਆ, ਜੇ ਨਾ ਮੰਨੀਆਂ ਜਾਣਗੀਆਂ ਤੇ ਦੁਬਾਰਾ ਫਿਰ ਸੰਘਰਸ਼ ਦੇ ਰਾਹ ਜਿਹੜੇ ਉਹ ਨਿਕਲਾਂਗੇ। ਦੇਖੋ, ਅਗਲਾ ਰਾਹ ਜਿਹੜਾ ਉਹ ਵੀਰਵਾਰ ਤੋਂ ਬਾਅਦ ਜਿਹੜੀ ਮੁੜ ਕੇ ਦੁਬਾਰਾ ਆਪਣੀ ਜਥੇਬੰਦੀ ਦੀ ਮੀਟਿੰਗ ਸੱਦਾਂਗੇ। ਜੇ ਸਾਡਾ ਕੋਈ ਹੱਲ ਨਾ ਹੋਇਆ ਤੇ ਉਹ ਮੀਟਿੰਗ ਦੇ ਵਿੱਚ ਜਿਹੜਾ ਉਹ ਅਗਲੀ ਰਣਨੀਤੀ ਲਿਖੀ ਜਾਊਗੀ ਕਿ ਸਾਨੂੰ ਰੇਲਵੇ ਟਰੈਕਾਂ ਤੇ ਜਾਣਾ ਕਿ ਜਾਂ ਹਾਈਵੇਆਂ ਤੇ ਜਾਣਾ। ਉਹ ਅਗਲੀ ਰਣਨੀਤੀ ਜਿਹੜੀ ਉਹ ਮੀਟਿੰਗ ਤੋਂ ਬਾਅਦ 'ਚ ਹੀ ਦੱਸੀ ਜਾਵਾਂਗੇ।
ਬਹੁਤ ਹੀ ਸਤਿਕਾਰਯੋਗ, ਅੱਜ ਦਾ ਜੋ ਧਰਨਾ ਵਾ ਪਠਾਨਕੋਟ ਅੰਮ੍ਰਿਤਸਰ ਮੁੱਖ ਮਾਰਗ ਤੇ ਲੱਗਾ, ਉਹਦਾ ਮੇਨ ਮਕਸਦ ਇਹ ਆ, ਇੱਕ ਤੇ ਜੋ ਆਉਣ ਵਾਲੇ ਸੀਜ਼ਨ ਝੋਨੇ ਦਾ ਲਿਫਟਿੰਗ ਬਾਰੇ ਕੋਈ ਸਰਕਾਰ ਦੇ ਕੋਈ ਪੁਖਤਾ ਸਬੰਧ ਨਹੀਂ ਗੇ, ਕੋਈ ਪ੍ਰਬੰਧ ਨਹੀਂ ਹੋਏ ਇਹਦੇ ਕਰਕੇ। ਦੂਸਰਾ ਮੁੱਦਾ ਵਾ ਜੋ ਹੁਣ ਡੀਜ਼ਲ ਪੈਟਰੋਲ ਵਧਿਆ, ਨਾਲ ਬਿਜਲੀ ਵਧੀ ਆ, ਤੇ ਆਉਣ ਵਾਲਾ ਗੰਨੇ ਦਾ ਸੀਜ਼ਨ ਜਿਹੜਾ ਵਾ ਉਹਦੇ ਵਾਸਤੇ ਕੋਈ ਹਲੇ ਤੱਕ ਰੇਟ ਘੋਸ਼ਿਤ ਨਹੀਂ ਕੀਤਾ, ਕਿ ਉਹ ਸੈਂਟਰ ਸਰਕਾਰ ਨੇ ਘੋਸ਼ਿਤ ਕਰਤਾ ਵਾ, ਪੰਜਾਬ ਸਰਕਾਰ ਨੇ ਅਜੇ ਤੱਕ ਕੋਈ ਵੀ ਦੋ ਪੈਸੇ ਵੀ ਨਹੀਂ ਪਾਏ। ਅਤੇ ਜੋ ਮੁੱਖ ਇਸ ਟਾਈਮ ਦੀ ਫਸਲ ਤਿਆਰ ਹੋ ਚੁੱਕੀ ਆ ਵੀ ਪਰਾਲੀ ਦੇ ਰਹਿੰਦ ਖੂੰਹਦ ਨੂੰ ਸੰਭਾਲ ਵਾਸਤੇ ਵੱਡੇ ਪੱਧਰ ਤੇ ਸੈਂਟਰ ਲੈਵਲ ਤੇ, ਪੰਜਾਬ ਲੈਵਲ ਤੇ ਇਸ ਚੀਜ਼ ਨੂੰ, ਆਵਾਜ਼ ਨੂੰ ਉਠਾਇਆ ਜਾਂਦਾ ਵੀ ਆਉਣ ਵਾਲੇ ਸੀਜ਼ਨ ਦੇ ਵਿੱਚ ਜਿੱਦਾਂ ਪਹਿਲਾਂ ਵੀ ਗੁਰਦਾਸਪੁਰ ਜ਼ਿਲ੍ਹਾ ਪਹਿਲੇ ਨੰਬਰ ਤੇ ਆਇਆ ਸੀ ਜਿੰਨੇ ਜ਼ਿਲ੍ਹਿਆਂ ਵਿੱਚੋਂ, ਐਰਕਾਂ ਵੀ ਆਵੇ, ਪਰ ਪੁਖਤਾ ਪ੍ਰਬੰਧ ਜਿਹੜੇ ਆ ਨਹੀਂ ਹੋ ਚੁੱਕੇ, ਕਿਉਂਕਿ ਜੋ ਇੰਡਸਟਰੀ ਆ ਉਹ ਹਲੇ ਤੱਕ ਕੋਈ ਰੁਖ ਨਹੀਂ ਗਾ ਉਹਦਾ ਵੀ ਅਸੀਂ ਕਿਸਾਨਾਂ ਨੂੰ ਕੋਈ ਆਉਣ ਵਾਲੇ ਸਮੇਂ ਦਾ ਕੋਈ ਰੇਟ ਦਈਏ। ਇੱਕ ਇੰਡਸਟਰੀ ਨੇ ਮਜਬੂਰਨ, ਮਹਿਕਮਾ ਸਾਡੇ ਨਾਲ ਸੀਗਾ ਐਗਰੀਕਲਚਰ, ਡੀਸੀ ਸਾਹਿਬ ਨਾਲ ਮੀਟਿੰਗਾਂ ਹੋਈਆਂ ਦੋ ਵਾਰੀ, ਤੇ ਉਹਨਾਂ ਨੇ ਮਜਬੂਰਨ ਇੱਕ ਇੰਡਸਟਰੀ ਆਈ ਆ, ਪਰ ਦੂਸਰੀ ਇੰਡਸਟਰੀ ਨੇ ਹਲੇ ਤੱਕ ਧਿਆਨ ਨਹੀਂ ਕੀਤਾ। ਵਾਰ-ਵਾਰ ਉਹਨਾਂ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਪਰ ਨਹੀਂ ਆਈਆਂ। ਮਜਬੂਰਨ ਸਾਨੂੰ ਬੈਲਰ ਐਸੋਸੀਏਸ਼ਨ ਨੂੰ ਵੀ ਮਾਝਾ ਕਿਸਾਨ ਸੰਘਰਸ਼ ਕਮੇਟੀ ਨਾਲ ਰਲ ਕੇ ਅੱਜ ਧਰਨਾ ਲਾਉਣਾ ਪਿਆ ਵਾ ਤੇ ਸਰਕਾਰ ਅਗਾੜੀ ਬੇਨਤੀ ਕਰਦੇ ਆ ਵੀ ਇਹਦਾ ਜਲਦ ਤੋਂ ਜਲਦ, ਸੀਜ਼ਨ ਚੱਲ ਚੁੱਕਾ ਵਾ, ਜਲਦ ਤੋਂ ਜਲਦ ਇਹਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ, ਇਹ ਅਸੀਂ ਬੇਨਤੀ ਕਰਦੇ ਆ, ਨਹੀਂ ਤੇ ਧਰਨਾ ਸੰਘਰਸ਼ ਲੰਮਾ ਚੱਲੂਗਾ ਜਦੋਂ ਤੱਕ ਕੋਈ ਫੈਸਲਾ ਨਹੀਂ ਆਉਂਦਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਗੁਰਪ੍ਰੀਤ ਸਿੰਘ ਬੋਪਾਰਾਏ, ਜਨਰਲ ਸਕੱਤਰ, ਮਾਝਾ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਜਿਹੜਾ ਅੱਜ ਦਾ ਵੀਰ ਵਿਸ਼ਾ ਵਾ, ਅੱਜ ਮਾਝਾ ਕਿਸਾਨ ਸੰਘਰਸ਼ ਕਮੇਟੀ ਵੱਲੋਂ ਜੋ ਅੰਮ੍ਰਿਤਸਰ ਤੋਂ ਪਠਾਨਕੋਟ ਹਾਈਵੇ ਜਾਮ ਕੀਤਾ ਗਿਆ, ਇਹਦਾ ਮੁੱਖ ਕਾਰਨ ਇਹ ਆ ਕਿ ਜੋ ਗੰਨੇ ਦੀਆਂ ਕੀਮਤਾਂ ਨੂੰ ਵਧਾਉਣ ਲਈ ਅਣਮਿੱਥੇ ਸਮੇਂ ਤੱਕ ਧਰਨਾ ਦਿੱਤਾ ਜਾਊਗਾ, ਜੇਕਰ ਕੋਈ ਮੰਗ ਨਾ ਮੰਨੀ, ਜੇਕਰ ਸਾਡੀ ਡੀਸੀ ਸਾਹਿਬਾਨ ਜਾਂ ਐਸਡੀਐਮ ਸਾਹਿਬ ਨਾਲ ਕੋਈ ਜਿਹੜੀ ਮੰਗ ਉਹ ਨੇਪਰੇ ਨਹੀਂ ਚੜ੍ਹਦੀ। ਦੂਸਰੀ ਸਾਡੀ ਮੰਗ, ਜਿਹੜੀ ਮੇਨ ਮੰਗ ਸਾਡੀ, ਪੈਟਰੋਲ ਡੀਜ਼ਲ ਜੋ ਸਰਕਾਰ ਨੇ ਵੈਟ ਲਾ ਕੇ ਜਿਹੜਾ ਵਾਧਾ ਕੀਤਾ। ਤੀਸਰੀ ਮੰਗ ਸਾਡੀ ਬਿਜਲੀ ਦੀ ਹੈ, ਜਿਹੜੀ ਬਿਜਲੀ ਦਰਾਂ ਵਿੱਚ ਸਰਕਾਰ ਨੇ 3 ਰੁਪਏ ਪ੍ਰਤੀ ਯੂਨਿਟ ਵਾਧਾ ਕੀਤਾ। ਸੋ ਮੈਂ ਪਹਿਲੀ ਮੰਗ ਤੇ ਆਉਣਾ, ਜਿਹੜਾ ਗੰਨਾ ਵਾ, ਗੰਨਾ ਸਾਡੇ ਏਰੀਏ ਦੇ ਮੁੱਖ ਫਸਲ ਆ। ਸਮੇਂ-ਸਮੇਂ ਤੇ ਸਰਕਾਰਾਂ ਵੱਲੋਂ ਖਾਦਾਂ, ਦਵਾਈਆਂ ਮਹਿੰਗੀਆਂ ਕੀਤੀਆਂ ਜਾਂਦੀਆਂ, ਪਰ ਬੜੀ ਬਦਕਿਸਮਤੀ ਨਾਲ ਕਹਿਣਾ ਪੈਂਦਾ ਵਾ, ਦੁੱਖ ਨਾਲ ਕਹਿਣਾ ਪੈਂਦਾ ਕਿ ਸਰਕਾਰ ਕਿਸਾਨਾਂ ਵੱਲ ਧਿਆਨ ਨਹੀਂ ਦਿੰਦੀ। ਸਾਡਾ ਜਿਹੜਾ ਗੰਨੇ ਦਾ ਖਰਚਾ, ਸਾਡਾ ਖਰਚਾ ਹੀ 420 ਰੁਪਏ ਪ੍ਰਤੀ ਕੁਇੰਟਲ ਆਉਂਦਾ, ਜੋ ਕਿ ਸਰਕਾਰ ਨੇ ਪਿਛਲੇ ਸਮੇਂ ਜਦੋਂ ਅਸੀਂ ਧੰਨੋਵਾਲੀ ਫਾਟਕ ਜਲੰਧਰ ਧਰਨਾ ਲਾਇਆ ਸੀ, ਉਸ ਸਮੇਂ ਸਰਕਾਰ ਦੇ ਨੁਮਾਇੰਦੇ, ਸਰਕਾਰ ਦੇ ਕਰਮਚਾਰੀ ਸਾਡੇ ਨਾਲ ਬੈਠੇ ਸੀ, ਆਹਮੋ ਸਾਹਮਣੇ ਮੀਟਿੰਗ ਹੋਈ ਸੀ, ਜਿਸ ਵਿੱਚ ਸਰਕਾਰ ਵੱਲੋਂ ਹੀ 420 ਰੁਪਏ ਜਿਹੜਾ ਪ੍ਰਤੀ ਕੁਇੰਟਲ ਗੰਨੇ ਦਾ ਜਿਹੜਾ ਖਰਚਾ ਕੱਢਿਆ ਗਿਆ ਸੀ। ਹੁਣ ਆਪ ਹੀ ਤੁਸੀਂ ਪੱਤਰਕਾਰ ਸਿਆਣੇ, ਆਮ ਜਨਤਾ ਸਾਰੀ ਸਿਆਣੀ ਹੈ ਕਿ 420 ਰੁਪਏ ਖਰਚਾ ਕਰਕੇ ਤੇ 390 ਰੁਪਏ ਰੇਟ ਲੈਣਾ ਕਿੰਨਾ ਕੁ ਵਾਜਬ ਆ? ਕਿੰਨਾ ਕੁ ਚਿਰ ਜਿਹੜੇ ਕਿਸਾਨ ਵੀਰ ਇਸ ਤਰ੍ਹਾਂ ਖੇਤੀਬਾੜੀ ਕਰ ਸਕਦੇ ਆ? ਸੋ ਇਹੋ ਹੀ ਬੇਨਤੀ ਹੈ ਕਿ ਸਾਨੂੰ ਵਾਜਬ ਰੇਟ ਦਿੱਤਾ ਜਾਵੇ ਤੇ ਜਿਹੜੀ ਡੀਏਪੀ ਦੀ ਜਿਹੜੀ ਘਾਟ ਆ ਗੁਰਦਾਸਪੁਰ ਜ਼ਿਲ੍ਹੇ ਵਿੱਚ, ਉਹ ਪੂਰੀ ਕੀਤੀ ਜਾਵੇ ਤੇ ਖਾਦਾਂ ਦੇ ਜਿਹੜੇ ਰੇਟ ਵਾ ਉਹਨੂੰ ਕੰਟਰੋਲ 'ਚ ਰੱਖਿਆ ਜਾਵੇ ਤੇ ਬਿਜਲੀ ਜਿਹੜੇ ਰੇਟ ਵਧਾਏ ਆ ਉਹਨੂੰ ਤੁਰੰਤ ਵਾਪਸ ਲਿਆ ਜਾਵੇ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਆਪਣੇ ਪੱਤਰਕਾਰ ਭਰਾਵਾਂ ਦਾ, ਜਿਨ੍ਹਾਂ ਨੇ ਗੱਲ ਸਾਡੀ ਪੂਰੇ ਆਲ ਵਰਲਡ ਤੱਕ ਪਹੁੰਚਾਉਣੀ ਆ। ਭਰਾਵੋ, ਜਿਹੜਾ ਧਰਨਾ ਲਾਇਆ, ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ। ਜਿਹੜੇ ਰਾਹਗੀਰ ਵਾ, ਸਿਰਫ ਆਪਣੀ ਮਜਬੂਰੀ ਵਾਸਤੇ ਜਿਹੜਾ ਇਹ ਧਰਨਾ ਲਾਇਆ। ਹਰ ਇੱਕ ਨੇ ਡੀਜ਼ਲ, ਪੈਟਰੋਲ ਔਰ ਜਿਹੜੀ ਬੱਤੀ ਉਹ ਬਾਲਣੀ ਆ। ਇਹਨਾਂ ਨੇ ਬਹੁਤ ਤਗੜਾ ਇੱਕ ਕਿਸਾਨਾਂ ਤੇ ਤੇ ਮਜ਼ਦੂਰ ਭਰਾਵਾਂ ਤੇ ਵੱਡਾ ਬੋਝ ਪਾਇਆ। ਡੀਜ਼ਲ ਔਰ ਪੈਟਰੋਲ ਦੀਆਂ ਕੀਮਤਾਂ ਵਧਾਈਆਂ, ਬਿਜਲੀ ਦੀਆਂ ਦਰਾਂ ਵਧਾਈਆਂ, ਉਹਨੂੰ ਵਾਪਸ ਕਰਾਉਣ ਵਾਸਤੇ ਇਹ ਜਿਹੜਾ ਧਰਨਾ ਉਹ ਦਿੱਤਾ ਜਾ ਰਿਹਾ। ਇੱਕ ਸਾਡੀ ਮੰਗ ਇਹ ਆ, ਜਦੋਂ ਸਾਡੇ ਹੜ੍ਹ ਆਏ ਸੀ, ਸਾਡੇ ਫਸਲਾਂ ਮਰ ਗਈਆਂ, ਜਦੋਂ ਮਾਨ ਸਾਹਿਬ ਕਹਿੰਦੇ ਸੀ ਮੁਰਗੀ ਮਰ ਗਈ, ਬੱਕਰੀ ਮਰ ਗਈ, ਉਹਦਾ ਮੁਆਵਜ਼ਾ ਤੁਹਾਨੂੰ ਅਸੀਂ ਦੇਵਾਂਗੇ, ਅਜੇ ਤੱਕ ਇੱਕ ਕੌਡੀ ਵੀ ਸਾਡੇ ਖਾਤਿਆਂ 'ਚ ਨਹੀਂ ਪਾਈ। ਅਸੀਂ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਸਾਡੇ ਪੈਸੇ ਉਹ ਜਿਹੜਾ ਸਾਡੀ ਫਸਲ ਮਰੀ, ਉਹਦਾ ਮੁਆਵਜ਼ਾ ਵੀ ਸਾਨੂੰ ਦਿੱਤਾ ਜਾਏ। ਦੂਸਰੀ ਮੰਗ ਇਹ ਆ ਵੀ ਸਾਡੇ ਜਿਹੜੀ ਡੀਏਪੀ ਆ ਖਾਦ, ਇਹਦੇ ਨਾਲ ਵਾਧੂ ਦਵਾਈਆਂ ਜਿਹੜੀਆਂ ਵਾ, ਉਹ ਬਹੁਤ ਤਗੜਾ ਕਿਸਾਨਾਂ ਦੇ ਉੱਤੇ ਬੋਝ ਵਾ। ਕਿਸਾਨ ਤੇ ਇੰਨੀ ਕੁ ਮਾੜੀ ਹਾਲਤ 'ਚ ਆ ਵੀ ਇੱਕ ਡੈ ਦਾ ਬੋਰਾ ਵੀ ਨਹੀਂ ਖਰੀਦ ਸਕਦੇ, ਤੇ ਜਦੋਂ ਉਹਦੇ ਨਾਲ ਹੀ 1400 ਰੁਪਏ ਦੀ ਹੋਰ ਵਾਧੂ ਸਮਾਨ ਦਿੱਤਾ ਜਾਂਦਾ ਤੇ ਕਿਸਾਨ ਫਿਰ ਆਤਮ ਹੱਤਿਆ ਨਾ ਕਰੂਗਾ ਤੇ ਕੀ ਕਰੂਗਾ? ਇਹ ਕਰਕੇ ਬੇਨਤੀ ਆ ਵੀ ਇਕੱਲੀ ਡੈਪ ਹੀ ਦਿੱਤੀ ਜਾਵੇ। ਤੇ ਜਿਹੜਾ ਸਾਡਾ ਗੰਨੇ ਦਾ ਰੇਟ ਵਾ, ਬਹੁਤ ਸਾਰੀਆਂ ਦਵਾਈਆਂ ਔਰ ਜਿਹੜੀ ਮਜ਼ਦੂਰੀ ਆ ਵੱਧ ਚੁੱਕੀ ਆ। ਇਹ ਕਰਕੇ ਸਾਡਾ ਗੰਨੇ ਦਾ ਰੇਟ ਜਿਹੜਾ ਉਹ ਵੀ 450 ਰੁਪਇਆ ਹੋਣਾ ਚਾਹੀਦਾ। ਅਗਰ ਜੇਕਰ ਸਾਡੇ ਗੰਨੇ ਦਾ ਰੇਟ ਔਰ ਮੁਆਵਜ਼ਾ ਨਾ ਦਿੱਤਾ ਤੇ ਡੀਜ਼ਲ ਪੈਟਰੋਲ ਦੀਆਂ ਕੀਮਤਾਂ ਵਾਪਸ ਨਾ ਲਈਆਂ, ਅਜੇ ਤੇ ਟ੍ਰੇਲਰ ਹੀ ਆ ਤੇ ਫਿਲਮ ਅਜੇ ਬਾਕੀ ਆ। ਇੱਕ ਵੱਡਾ ਪ੍ਰਦਰਸ਼ਨ ਜਿਹੜਾ ਜੰਗੀ ਪੱਧਰ ਤੇ ਸੰਯੁਕਤ ਮੋਰਚੇ ਦੀ ਸਲਾਹ ਕਰਕੇ ਨਾਲ ਲੜਾਂਗੇ। ਸਾਡੀ ਜਿਹੜੀ ਆ ਮਾਝਾ ਕਿਸਾਨ ਸੰਘਰਸ਼ ਕਮੇਟੀ ਇੱਕ ਸੰਯੁਕਤ ਮੋਰਚੇ ਦਾ ਵੀ ਇੱਕ ਪਾਰਟ ਹੈਗੀ ਆ।
ਦੇਖੋ ਜੀ, ਮੈਂ ਪਹਿਲਾਂ ਤੇ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਜਦੋਂ ਸਰਕਾਰ ਬਣਨੀ ਸੀ, ਉਦੋਂ ਉਹਦੇ ਬੋਲ ਕੁਝ ਹੋਰ ਸੀ। ਅੱਜ ਇਹ ਸਰਕਾਰ ਬਣ ਗਈ ਹੈ ਤੇ ਇਹ ਵੀ ਪਹਿਲੀਆਂ ਸਰਕਾਰਾਂ ਵਾਂਗੂ ਕਿਸਾਨਾਂ ਨੂੰ ਸੜਕਾਂ ਤੇ ਬੈਠਣ ਨੂੰ ਮਜਬੂਰ ਕਰ ਰਹੀ ਹੈ। ਸਾਨੂੰ ਕੋਈ ਚਾਅ ਨਹੀਂ ਹੈ ਸੜਕਾਂ ਤੇ ਬੈਠਣ ਦਾ, ਇਹ ਸਾਨੂੰ ਮਜਬੂਰ ਕਰਦੀ ਆ। ਸਾਡੇ ਆਮ ਵਰਗਾਂ ਨੂੰ ਇਹ ਇੰਨਾ ਤੰਗ ਕਰ ਦਿੰਦੀ ਹੈ ਵੀ ਇਹਦੇ ਜੜ੍ਹਾਂ ਰੋਲਣ ਤੱਕ ਜਾਂਦੀ ਆ। ਤੇ ਹੁਣ ਕੀ ਆ ਕਿਸਾਨਾਂ ਦਾ ਇੱਕ ਵਾਰੀ ਧਿਆਨ ਮਾਰੋ, ਮੀਡੀਆ ਨੂੰ ਕਹਿੰਦਾ, ਮੈਂ ਬੇਨਤੀ ਕਰਦਾ ਕਿ ਵਿਖਾਓ ਕਿ ਇਹਨਾਂ ਦਾ ਦਿਲ ਨਹੀਂ ਕਰਦਾ ਆਪਾਂ ਪਰਿਵਾਰਾਂ ਦੇ ਵਿੱਚ ਬੈਠੀਏ, ਕਿ ਇਹਨਾਂ ਦਾ ਦਿਲ ਨਹੀਂ ਕਰਦਾ ਵੀ ਸਾਡੇ ਬੱਚੇ ਕਿਹੜੇ ਵਧੀਆ ਸਕੂਲਾਂ 'ਚ ਪੜ੍ਹਨ? ਸਾਰਿਆਂ ਦਾ ਦਿਲ ਕਰਦਾ। ਜੇ ਉਹ ਲੀਡਰ ਜਾਣਦੇ ਆ ਵੀ ਏਸੀ ਦੇ ਵਿੱਚ ਕਿੱਦਾਂ ਬਹਿਣਾ, ਇਹ ਕਿਸਾਨਾਂ ਦਾ ਦਿਲ ਵੀ ਕਰਦਾ ਵਾ ਕਿ ਉਹ ਏਸੀ ਇਕੱਲੇ ਲੀਡਰਾਂ ਲਈ ਬਣੇ ਆ, ਸਿਆਸਤ ਲਈ ਬਣੇ ਆ, ਕਿ ਇਹ ਕਿਸਾਨ ਆਮ ਪਬਲਿਕ ਲਈ ਏਸੀ ਨਹੀਂ ਬਣੇ? ਵੀ ਸਾਡਾ ਦਿਲ ਨਹੀਂ ਕਰਦਾ ਵੀ ਉਹ ਸੜਕਾਂ ਤੇ ਬੈਠੀਏ? ਇਹ ਸਾਨੂੰ ਮਜਬੂਰ ਕਰ ਰਹੇ ਆ, ਕਿਉਂਕਿ ਹੁਣ ਸਾਡੇ ਵਰਗਾ ਕਿਹੜਾ ਨੌਜਵਾਨੀ ਪੀੜ੍ਹੀ ਆ, ਸਾਰੀ ਬਾਹਰ ਜਾਈ ਜਾ ਰਹੀ ਹੈ। ਕਿਉਂ ਜਾ ਰਹੀ ਹੈ? ਕਿ ਕਿਸੇ ਦਾ ਦਿਲ ਨਹੀਂ ਕਰਦਾ ਵੀ ਆਪਾਂ ਮਾਂ ਪਿਓ ਤੋਂ ਦੂਰ ਜਾਈਏ। ਇਹ ਕਿਹੜੀ ਸਾਨੂੰ ਸਰਕਾਰਾਂ ਮਜਬੂਰ ਕਰਦੀਆਂ, ਕਿਉਂਕਿ ਸਾਨੂੰ ਇੱਥੇ ਕਿਹੜੀ ਹੈ ਬੇਰੋਜ਼ਗਾਰੀ ਨਾਲ ਮਰਦੇ ਜਾ ਰਹੇ ਨੇ ਕਿਸਾਨ, ਨੌਜਵਾਨੀ। ਇਸ ਕਰਕੇ ਹਰ ਵਰਗ ਕਿਹੜਾ ਵਾ ਇੱਥੇ ਭੁੱਖਮਰੀ, ਮਤਲਬ ਵੀ ਉਹਨੂੰ ਅਨਾਜ ਹੀ ਨਹੀਂ ਮਿਲ ਰਿਹਾ ਕੋਈ, ਉਹਦਾ ਮਤਲਬ ਵੀ ਇੰਪਲੋਇਮੈਂਟ ਦਾ ਕੋਈ ਸਾਧਨ ਹੈ ਨਹੀਂ। ਸੜਕਾਂ ਲਈ, ਸੜਕਾਂ ਬਣਾਉਣੀਆਂ, ਹੁਣ ਟੁੱਟੀਆਂ ਸੜਕਾਂ, ਏਡੇ ਏਡੇ ਟੋਏ ਨੇ, ਹੈਂ। ਸੜਕਾਂ ਬਣਾਉਣ ਲਈ ਇਹਨਾਂ ਨੂੰ ਧਰਨੇ ਲਾਉਣੇ ਪੈਂਦੇ, ਇਹਨਾਂ ਨੂੰ ਯਾਦ ਕਰਾਉਣਾ ਪੈਂਦਾ ਸਰਕਾਰਾਂ ਨੂੰ ਵੀ ਕਿ ਤੁਹਾਨੂੰ ਆਹ ਕੰਮ ਕਰਨਾ ਚਾਹੀਦਾ ਵਾ। ਬਿਨਾਂ ਧਰਨੇ ਤੋਂ ਇਹਨਾਂ ਨੂੰ ਕੋਈ ਸੁੱਝਦਾ ਨਹੀਂ ਵੀ ਸਾਨੂੰ ਆਪਾਂ ਸਰਕਾਰ ਆ, ਮਤਲਬ ਵੀ ਆਪਾਂ ਸਟੇਟ ਦੇ ਰਾਜੇ ਆ, ਹਨਾ? ਸਟੇਟ ਦੇ ਰਾਜੇ ਦਾ ਕੀ ਕੰਮ ਹੁੰਦਾ ਵਾ? ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਹੜਾ ਵਾ, ਉਹ ਬਹੁਤ ਉੱਤਮ ਰਾਜ ਸੀ। ਉਹ ਕਿਹੜਾ ਆਮ ਪਬਲਿਕ ਦੀ ਦਿਲ ਦੀ ਗਹਿਰਾਈ ਜਾਣਦਾ ਸੀ, ਦੁੱਖ ਤਕਲੀਫ ਜਾਣਦਾ ਸੀ। ਉਹ ਰਾਜ ਆਪਾਂ ਚਾਹੁੰਦੇ ਆ ਵੀ ਇਹ ਆਮ ਪਾਰਟੀ ਕਿਹੜੀ ਆਪਾਂ ਸਰਕਾਰ ਜੇ ਆਈ ਆ ਤੇ ਉਹ ਰਾਜ ਆਵੇ। ਜਿਹੜੇ ਬੋਲ ਇਹਨੇ ਪਹਿਲਾਂ ਬੋਲਦਾ ਸੀ, ਅੱਜ ਇਹਦੇ ਬੋਲ ਬਦਲ ਗਏ ਆ। ਕਿਉਂ ਬਦਲੇ ਆ? ਆਪਾਂ ਜਿਹੜੀ ਸਰਕਾਰ ਚਾਹੁੰਦੇ ਆ, ਉਹੀ ਚਾਹੁੰਦੇ ਆ ਵੀ ਪੂਰੀ ਸਾਫ਼ ਸੁਥਰੀ ਤੇ ਲੋਕਾਂ ਦੇ ਦੁੱਖਾਂ ਨੂੰ ਜਾਣਨ ਵਾਲੀ ਸਰਕਾਰ ਚਾਹੀਦੀ ਸਾਨੂੰ, ਸੜਕਾਂ ਤੇ ਬੈਠਣ ਵਾਲੀ ਸਰਕਾਰ ਨਹੀਂ ਚਾਹੀਦੀ। ਬਸ ਇੰਨੀ ਕੁ ਬੇਨਤੀ ਹੈ ਸਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਆਪਣੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਜੋ ਸਾਡੇ ਕਾਦੀਆਂ ਹਲਕੇ ਦੇ ਨੁਮਾਇੰਦਗੀ ਕਰ ਰਹੇ ਨੇ ਤੇ ਸਾਡੇ ਉੱਥੇ ਵਿਰੋਧੀ ਧਿਰ ਦੇ ਨੇਤਾ ਵੀ ਆ, ਉਹਨਾਂ ਨੂੰ ਇਹ ਬੇਨਤੀ ਕਰਦਾ ਵੀ ਕਿਸਾਨਾਂ ਦੇ ਵਾਸਤੇ ਵਿਧਾਨ ਸਭਾ 'ਚ ਜਿਹੜਾ ਹਾਅ ਦਾ ਨਾਅਰਾ ਮਾਰਿਆ ਕਰੋ। ਲੋਕਾਂ ਨੇ ਤੁਹਾਨੂੰ ਵੀ ਜਿਤਾ ਕੇ ਭੇਜਿਆ ਤੇ ਜਿਹੜਾ ਸਾਡਾ ਹੜ੍ਹ ਆਇਆ ਸੀ, ਉਹ ਸਭ ਤੋਂ ਵੱਧ ਜਿਹੜਾ ਨੁਕਸਾਨ ਕਾਦੀਆਂ ਹਲਕੇ ਦਾ ਹੋਇਆ ਸੀ। ਅਸੀਂ ਪ੍ਰਤਾਪ ਸਿੰਘ ਬਾਜਵਾ ਨੂੰ ਇਹ ਬੇਨਤੀ ਕਰਦੇ ਹਾਂ ਵੀ ਉੱਥੇ ਹਾਅ ਦਾ ਨਾਅਰਾ ਮਾਰ ਕੇ ਤੇ ਸਾਡਾ ਜਿਹੜਾ ਮੁਆਵਜ਼ਾ ਉਹ ਸਾਨੂੰ ਦਵਾਇਆ ਜਾਵੇ।
ਤਗੜੀ ਸੰਗਤ ਲੈ ਕੇ ਆਏ ਆ, ਬਹੁਤ ਵੱਡਾ ਜਥਾ ਲਿਆਂਦਾ ਹਰਚੋਵਾਲ ਤੋਂ ਲਾਭ ਵੀਰ, ਹੈਪੀ ਵੀਰ ਨੇ, ਅਮਨ ਨੇ ਤੁਗਲਵਾਲ ਨੇ, ਬਹੁਤ ਬਹੁਤ ਧੰਨਵਾਦ। ਗੁਰਦੇਵ ਸਿੰਘ ਜੀ ਸੰਗਤ ਪ੍ਰਧਾਨ ਕਾਹਨੂੰਵਾਨ ਤੋਂ, ਮਨੋਜ ਸਿੰਘ ਜੀ ਕਾਹਨੂੰਵਾਨ, ਸਤਨਾਮ ਸਿੰਘ ਜੀ ਜ਼ਿਲ੍ਹਾ ਸਕੱਤਰ, ਦੁਨੀਆ ਸੰਧੂ, ਬਹੁਤ ਬਹੁਤ ਧੰਨਵਾਦ। ਰੋਜ਼ਾਨਾ ਸਪੋਕਸਮੈਨ ਦੇ ਪ੍ਰਧਾਨ ਗੁਰਦਾਸਪੁਰ ਤੋਂ ਪਹੁੰਚੇ ਪ੍ਰੈਸ ਵਾਲੇ ਵੀਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਧੱਕੜ ਪਿੰਡ ਤੋਂ ਸਾਡੇ ਸਰਪੰਚ ਸਾਹਿਬ ਤੇ ਲੰਬੜਦਾਰ ਅੰਕਲ ਜੀ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਕਮੇਟੀ ਦੀ ਸੇਵਾ ਲਈ ਬਹੁਤ ਬਹੁਤ ਧੰਨਵਾਦ। ਪਿੰਡ ਨੂਨਾ ਬਸਤਾ ਤੋਂ ਕੁਲਦੀਪ ਸਿੰਘ ਵੀਰ, ਗੋਲੀ ਵੀਰ, ਦਿਲਬਾਗ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਜਤਿੰਦਰ ਸਿੰਘ ਸਰਪੰਚ ਸਾਹਿਬ ਪਿੰਡ ਔਲਖ ਤੋਂ, ਸਰਦਾਰ ਦਲੇਰ ਸਿੰਘ ਜੀ ਲੰਬੜਦਾਰ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਗਲੇ ਬੁਲਾਰੇ ਬੇਨਤੀ ਕਰਦੇ ਹਾਂ, ਸੱਭੂ ਔਲਖ ਜੀ ਯੂਥ ਦੇ ਆਗੂ ਆ, ਉਹ ਆਣ ਕੇ ਤੁਹਾਡੇ ਨਾਲ 5 ਮਿੰਟ ਆਪਣੇ ਵਿਚਾਰ ਸਾਂਝੇ ਕਰਨਗੇ। ਸੱਭੂ ਔਲਖ ਜੀ। ਪ੍ਰਕਾਸ਼ ਸਿੰਘ ਸਰਪੰਚ ਸਾਹਿਬ ਦਾ ਬਹੁਤ ਧੰਨਵਾਦ, ਪੰਜ ਗੱਡੀਆਂ ਤੇ ਇੱਕ ਟਰਾਲੀ ਲੈ ਕੇ ਆਏ, ਬਹੁਤ ਬਹੁਤ ਧੰਨਵਾਦ। ਹੁਣ ਯੂਥ ਆਗੂ ਸੱਭੂ ਔਲਖ ਜੀ 5 ਮਿੰਟ ਵਿਚਾਰ ਸਾਂਝੇ ਕਰਨਗੇ। ਅਗਲੇ ਜਿਹੜੀ ਬੇਨਤੀ ਆ ਸੱਭੂ ਔਲਖ ਤੋਂ ਬਾਅਦ ਤੇ ਅਗਲੇ ਬੁਲਾਰੇ ਆ ਤਰਸੇਮ ਸਿੰਘ ਕੁਹਾੜ ਜੀ।